ਅੱਜ ਤੁਹਾਨੂੰ ਐਸੀ ਦੁਕਾਨ ਦਿਖਾਉਂਦੇ ਹਾਂ ਬਟਾਲਾ ਦੇ ਵਿੱਚ, ਜਿਹੜੀ ਉੱਨੀ ਸੌ ਸੰਤਾਲੀ ਦੀ ਦੁਕਾਨ ਹੈ ਔਰ ਤੀਸਰੀ ਪੀੜ੍ਹੀ ਉਹਨਾਂ ਦੀ ਜਿਹੜੀ ਦੁਕਾਨ 'ਤੇ ਕੰਮ ਕਰਦੀ ਪਈ ਹੈ। ਬਟਾਲਾ ਦੇ ਵਿੱਚ ਪਕੌੜਿਆਂ ਦੀ ਦੁਕਾਨ ਹੈ, ਬਿਸ਼ੰਬਰ ਦਾਸ ਦੀ ਦੁਕਾਨ ਹੈ ਪਕੌੜਿਆਂ ਦੀ, ਜਿਹੜੀ ਪਕੌੜਿਆਂ ਦੀ ਦੁਕਾਨ, ਪਰ ਉਹਦੇ ਵਿੱਚ ਜਿਹੜਾ ਇੱਕ ਮੈਜਿਕ ਵੀ ਉਹਨਾਂ ਦੇ ਪੋਤਰਾ ਕਰਦੇ ਆ ਔਰ ਨਾਲ ਦੁਕਾਨ ਚਲਾਉਂਦੇ ਆ, ਨਾਲ ਆਪਣਾ ਜਿਹੜਾ ਮੈਜਿਕ ਆ, ਕੋਈ ਜਾਦੂ ਦਿਖਾਉਂਦੇ ਆ, ਉਹ ਦਿਖਾਉਂਦੇ ਆ। ਆਪਾਂ ਉਹਨਾਂ ਨਾਲ ਗੱਲ ਵੀ ਕਰਦੇ ਆ। ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਅਜੇ ਕੁਮਾਰ, ਉੱਦਾਂ ਮੈਨੂੰ ਸਾਰੇ ਭੋਲੂ ਦੇ ਨਾਮ ਤੋਂ ਜਾਣਦੇ ਆ ਜੀ।
ਸਰ, ਜਿਹੜਾ ਮੈਜਿਕ ਆ, ਪਹਿਲਾਂ ਦੁਕਾਨ ਬਾਰੇ ਦੱਸੋ, ਕਦੋਂ ਦੀ ਦੁਕਾਨ ਹੈ?
ਦੁਕਾਨ ਸਾਡੀ ਸਰ ਉੱਨੀ ਸੌ ਸੰਤਾਲੀ ਤੋਂ ਚੱਲ ਰਹੀ ਹੈ। ਸ਼੍ਰੀ ਬਿਸ਼ੰਬਰ ਦਾਸ ਜੀ ਮੇਰੇ ਦਾਦਾ ਜੀ, ਉਹਨਾਂ ਨੇ ਦੁਕਾਨ ਖੋਲ੍ਹੀ ਸੀਗੀ ਅਤੇ ਉਸ ਤੋਂ ਬਾਅਦ ਇੱਥੇ ਸਾਡਾ ਜਿਹੜਾ ਪਕੌੜਿਆਂ ਦਾ ਹੀ ਕੰਮ ਚੱਲ ਰਿਹਾ ਮੇਨ, ਔਰ ਮੈਂ ਤੀਸਰੀ ਪੀੜ੍ਹੀ ਦਾ ਕੰਮ ਕਰ ਰਿਹਾ ਵਾਂ। ਔਰ ਇਹਦੇ ਨਾਲ ਨਾਲ ਮੇਰਾ ਜਿਹੜਾ ਆਪਣਾ ਵੱਖ ਵੱਖ ਤਰ੍ਹਾਂ ਦੇ ਸਾਡੇ ਕੋਲ ਪਕੌੜੇ ਮਿਲਦੇ, ਹਰ ਤਰ੍ਹਾਂ ਦੇ, ਜਿਸ ਤਰ੍ਹਾਂ ਵੀ ਕੋਈ ਖਾਣਾ ਚਾਹਵੇ।
ਇਹ ਤਾਂ ਪਕੌੜਿਆਂ ਦੀ ਗੱਲ, ਜਿਹੜੀ ਕਲਾ ਵਾ ਉਹਦੇ ਬਾਰੇ ਦੱਸੋ।
ਹਾਂਜੀ, ਉਹ ਕਲਾ ਜਿਹੜੀ ਮੇਰੀ ਹੈ ਸਰ ਵੱਖਰੀ ਹੈ। ਉਹ ਵੱਖਰਾ ਵੱਖਰਾ ਸ਼ੌਂਕ ਸੀਗਾ ਮੇਰਾ ਕਿ ਮੈਂ ਪਹਿਲਾਂ ਜਾਗਰਣ ਕਰਦਾ ਰਿਹਾ, ਜਾਗਰਣ 'ਚ ਮੇਰਾ ਝਾਕੀਆਂ ਦਾ ਕੰਮ ਸੀਗਾ। ਉਸ ਤੋਂ ਬਾਅਦ ਨਾਲ ਨਾਲ ਮੈਂ ਮੈਜਿਕ ਵੀ ਸਿੱਖ ਲਿਆ, ਔਰ ਮੈਜਿਕ ਮੈਂ ਸਿੱਖਿਆ ਜਿਹੜਾ ਆਪਣੇ ਉਸਤਾਦ ਮੇਰੇ ਜਾਦੂਗਰ ਸਮਰਾਟ ਅਜੂਬਾ ਜੀ, ਸ਼੍ਰੀ ਗੰਗਾ ਨਗਰ ਤੋਂ, ਰਾਜਸਥਾਨ ਤੋਂ। ਔਰ ਬਾਕੀ ਇਹ ਹੈ ਕਿ ਇਹ ਤਾਂ ਮੇਰਾ ਮੇਨ ਜਿਹੜਾ ਪਰਸਨਲ ਕੰਮ ਸਾਡਾ, ਇਹ ਸਾਡੀ ਜਗੀਰ ਹੈ ਸਮਝ ਲਓ ਜੀ, ਜਿਹੜੀ ਵਿਰਾਸਤ ਚੱਲ ਰਹੀ ਹੈ। ਹਰ ਕੰਮ ਦੀ ਵਿਰਾਸਤ ਹੁੰਦੀ ਹੈ ਅਤੇ ਇਹ ਵੀ ਸਾਡੇ ਕੰਮ ਦੀ ਵਿਰਾਸਤ ਹੀ ਹੈ ਜੀ। ਔਰ ਉਹਦੇ ਨਾਲ ਨਾਲ ਮੈਨੂੰ ਚਲੋ ਆਪਣਾ ਸ਼ੋਅ ਦਾ, ਆਪਣੇ ਮੈਜਿਕ ਦਾ ਸ਼ੌਂਕ ਸੀਗਾ, ਉਹ ਵੀ ਮੈਂ ਸਿੱਖਿਆ ਔਰ ਅੱਜ ਮੇਰਾ ਉਹ ਵੀ ਕੰਮ ਚੱਲ ਰਿਹਾ ਅਤੇ ਨਾਲ ਇਹ ਵੀ ਚੱਲ ਰਿਹਾ, ਬਹੁਤ ਵਧੀਆ ਜੀ।
ਜਿਹੜਾ ਮੈਜਿਕ ਹੈ, ਕਿੱਥੇ ਕਿੱਥੇ ਦਿਖਾਉਂਦੇ ਫਿਰ ਜਾ ਕੇ, ਕਿਹੜੀ ਕਿਹੜੀ ਜਗ੍ਹਾ ਤੇ?
ਮੈਜਿਕ ਸਰ ਅਲੱਗ ਅਲੱਗ ਜਗ੍ਹਾ 'ਤੇ, ਜਿੱਥੇ ਜਿੱਥੇ ਕੋਈ ਬੁਲਾਵੇ। ਔਰ ਬਾਕੀ ਮੈਂ ਬੜੀ ਬੜੀ ਦੂਰ ਵੀ ਜਾਂਦਾ ਸਰ, ਆਪਣੇ ਜੇ ਐਂਡ ਕੇ, ਹਿਮਾਚਲ, ਚੰਡੀਗੜ੍ਹ ਔਰ ਦਿੱਲੀ ਵਾਲੀ ਸਾਈਡ 'ਤੇ ਵੀ, ਜਿੱਥੇ ਜਿੱਥੇ ਕੋਈ ਸਾਨੂੰ ਫੋਨ ਆਉਂਦਾ, ਬੁਕਿੰਗ ਕਰਵਾਉਂਦਾ, ਉੱਥੇ ਜਾਈਦਾ। ਔਰ ਲੋਕਲ ਵੀ ਕੰਮ ਕਰੀਦਾ ਆਪਣੇ ਬਟਾਲੇ ਸ਼ਹਿਰ 'ਚ।
ਜਿਹੜੇ ਜਾਦੂਗਰ ਸਮਰਾਟ ਦੀ ਗੱਲ ਕਰਦੇ ਪਏ ਹੋ, ਫਿਰ ਇਹਨਾਂ ਦਾ ਰਾਬਤਾ ਤੁਹਾਡੇ ਨਾਲ ਕਿਸ ਤਰ੍ਹਾਂ ਹੋਇਆ ਫਿਰ?
ਇਹ ਬਸ ਇਸੇ ਤਰ੍ਹਾਂ ਜੀ, ਜਦੋਂ ਚ ਚੀਜ਼ ਨੂੰ ਬੰਦਾ ਕੋਈ ਹਾਸਲ ਕਰਨਾ ਚਾਹੇ ਨਾ, ਫਿਰ ਉਹ ਪਰਮਾਤਮਾ ਵੀ ਸਾਥ ਦਿੰਦਾ, ਫਿਰ ਬੰਦਾ ਕਿਤੇ ਨਾ ਕਿਤੇ ਲੱਭ ਹੀ ਲੈਂਦਾ ਜੀ। ਸਾਨੂੰ ਮੈਨੂੰ ਸ਼ੌਂਕ ਸੀਗਾ, ਮੈਂ ਦੌੜ ਭੱਜ ਕੀਤੀ, ਮੈਨੂੰ ਮਿਲ ਗਏ ਜੀ ਉਸਤਾਦ।
ਫਿਰ ਉੱਥੇ ਰਾਜਸਥਾਨ ਸਿੱਖਣ ਗਏ?
ਹਾਂਜੀ ਹਾਂਜੀ ਬਿਲਕੁਲ ਜੀ। ਫਿਰ ਉੱਥੇ ਜਾ ਕੇ ਸਿੱਖਿਆ ਉਹਨਾਂ ਕੋਲ, ਉਹਨਾਂ ਕੋਲ ਰਹੇ ਥੋੜ੍ਹਾ ਚਿਰ ਅਤੇ ਬਾਕੀ ਉਹਨਾਂ ਦੇ ਨਾਲ ਸਟੇਜ 'ਤੇ ਕੰਮ ਵੀ ਕੀਤਾ, ਸ਼ੋਅ ਲਾਏ ਵੀ ਉਹਨਾਂ ਨਾਲ। ਸਾਡੇ ਬਟਾਲੇ ਵਿੱਚ ਵੀ ਆਏ ਸੀ, ਮੈਂ ਉੱਥੇ ਵੀ ਉਹਨਾਂ ਨਾਲ ਸਟੇਜ 'ਤੇ ਕੰਮ ਕੀਤਾ ਸੀਗਾ ਮੈਜਿਕ ਸ਼ੋਅ ਦਾ। ਔਰ ਆਹ ਬਾਕੀ ਮੇਰੇ ਆਪਣੇ ਸ਼ੋਅ ਵੀ ਚੱਲਦੇ ਆ ਨਾਲ, ਬਰਥਡੇ ਪਾਰਟੀ 'ਤੇ, ਜਾਗਰਣ 'ਚ, ਵਿਆਹ ਸ਼ਾਦੀ 'ਤੇ, ਕਿਤੇ ਵੀ ਕੋਈ ਬੁਕਿੰਗ ਕਰਵਾਏ ਫਿਰ ਜਾਈਦਾ ਜੀ।
ਫਿਰ ਮੈਜਿਕ ਹੀ ਦਿਖਾਉਂਦੇ ਉੱਥੇ ਸਭ?
ਹਾਂਜੀ ਹਾਂਜੀ, ਮੈਜਿਕ ਸਰ ਅਲੱਗ ਅਲੱਗ ਤਰ੍ਹਾਂ ਦੇ ਮੈਜਿਕ ਨੇ, ਬੜੇ ਬੜੇ ਵਧੀਆ ਮੈਜਿਕ।
ਮੈਂ ਦੇਖਿਆ ਤੁਸੀਂ ਨੋਟ ਬਣਾ ਉਡਾ ਦਿੰਦੇ
ਹਾਂਜੀ, ਬਿਲਕੁਲ ਜੀ ਬਿਲਕੁਲ। ਨੋਟ ਹਵਾ 'ਚ ਉਡਾ ਦੇਣਾ, ਨੋਟ ਖਾਲੀ ਬੋਕਸ 'ਚ ਨੋਟ ਕੱਢੀ ਜਾਣੇ, ਔਰ ਪਾਣੀ ਦੀ ਬੋਤਲ ਆ, ਪਾਣੀ ਗਲਾਸ 'ਚ ਪਾਉਂਦੇ ਪਾਉਂਦੇ ਅਚਾਨਕ ਬੰਦ ਹੋ ਜਾਣਾ, ਉਹ ਵੀ ਇੱਕ ਮੈਜਿਕ ਹੀ ਹੈ ਜੀ। ਔਰ ਬਹੁਤ ਆਹ ਕੋਲਡ ਡਰਿੰਕ ਗਾਇਬ ਕਰ ਦੇਣੀ, ਉਹਦਾ ਫਲਾਵਰ ਬਣਾ ਦੇਣਾ, ਇੱਕ ਰੁਮਾਲ ਆ, ਰੁਮਾਲ ਦੀ ਛੜੀ ਬਣਾ ਦੇਣੀ, ਇਸੇ ਤਰ੍ਹਾਂ ਦੇ ਵੱਖ ਵੱਖ ਮੈਜਿਕ ਨੇ ਜੀ।
ਤੇ ਕੋਲਡ ਡਰਿੰਕ ਗਾਇਬ ਕਰ ਜਿਹੜੀ ਕੋਲਡ ਡਰਿੰਕ ਗਾਇਬ ਕਰਦੇ, ਮੁੜ ਕੇ ਕੋਲਡ ਡਰਿੰਕ ਜਾਂਦੀ ਕਿੱਥੇ ਉਹ ਵਾਲੀ?
ਜੀ ਬਸ ਇੱਦਾਂ ਹੀ ਹੈ, ਗਾਇਬ ਹੋ ਜਾਂਦੀ ਹੈ ਜੀ।
ਉਹ ਫਿਰ ਵਾਪਸ ਨਹੀਂ ਆਉਂਦੀ?
ਵਾਪਸ ਫਿਰ ਮੈਂ ਹੀ ਲਿਆ ਸਕਦਾ ਜੀ,
ਮਤਲਬ ਕਿ ਆਪਣੇ ਵਾਸਤੇ ਤੁਸੀਂ ਗਾਇਬ ਕਰ ਲੈਂਦੇ ਹੋ ਕੋਈ ਨਾ ਕੋਈ ਚੀਜ਼?
ਹਾਂ, ਆਪਣੇ ਵਾਸਤੇ ਕਰ ਲਈਦੀ, ਬਾਕੀ ਗਾਇਬ ਹੋ ਵੀ ਜਾਏ ਤਾਂ ਕੋਈ ਚੱਕਰ ਨਹੀਂ ਆ। ਕਿੰਨੀਆਂ ਪੰਜ ਸੱਤ ਪੇਟੀਆਂ ਮੈਂ ਵੈਸੇ ਸਟਾਈ ਦੀਆਂ ਅੰਦਰ ਸਰ, ਕੋਲਡ ਡਰਿੰਕ ਦੀਆਂ।
ਵੀ ਗਾਇਬ ਕਰਕੇ ਦੁਬਾਰਾ ਫਿਰ ਲਿਆਂਦੀ ਆ।
ਹਾਂ, ਗਾਇਬ ਕਰੀ ਜਾਣੀਆਂ ਨੇ, ਲਿਆਉਣੀਆਂ ਕਦੇ ਅਸੀਂ ਲੈਣੀਆਂ ਬਾਜ਼ਾਰੋਂ ਨੇ, ਲਿਆਈ ਦੀਆਂ ਬਾਜ਼ਾਰੋਂ ਨੇ।
ਦੇਖਿਆ ਤੁਸੀਂ ਉਹ ਜਿਹੜਾ ਉਹ ਜੋ ਉਹਨਾਂ ਨੇ ਦੱਸਿਆ ਵੀ ਇਹ ਜਿਹੜੇ ਮੈਜਿਕ ਨਾਲ ਨਾਲ ਦਿਖਾਉਂਦੇ ਆ, ਪਰ ਇੱਕ ਗੱਲ ਹੋਰ ਵੀ ਹੈ, ਜਿਹੜੇ ਇੱਥੇ ਪਕੌੜੇ ਖਾਣ ਆਉਂਦੇ ਇਹਨਾਂ ਕੋਲੋਂ, ਪਰ ਉਹਨਾਂ ਨੂੰ ਮੈਜਿਕ ਵੀ ਦਿਖਾਉਂਦੇ ਆ ਆਪਣਾ। ਆਪਾਂ ਗੱਲ ਵੀ ਕਰਦੇ ਆ। ਭਾਜੀ, ਫਿਰ ਜਿਹੜੇ ਲੋਕ ਪਕੌੜੇ ਲੈਣ ਆਉਂਦੇ, ਉਹ ਮੈਜਿਕ ਵੀ ਦੇਖਦੇ ਫਿਰ ਆਣ ਕੇ?
ਜੀ ਹਾਂਜੀ, ਜ਼ਰੂਰ ਜੀ। ਜਿਨ੍ਹਾਂ ਨੇ ਵੀਡੀਓ ਦੇਖੀ ਦੀਆਂ ਮੈਜਿਕ ਵਾਲੀਆਂ, ਉਹ ਆਉਂਦੇ ਆ, ਆ ਕੇ ਕਹਿੰਦੇ ਪਹਿਲਾਂ ਮੈਜਿਕ ਦਿਖਾਓ ਸਾਨੂੰ, ਫਿਰ ਆਪਾਂ ਪਕੌੜੇ ਖਾਣੇ ਆ। ਅਤੇ ਬਾਕੀ ਚਲੋ ਕੋਈ ਗੱਲ ਨਹੀਂ, ਮੈਂ ਤਾਂ ਇਹੀ ਕਹਿੰਦਾ ਆਓ ਜ਼ਰੂਰ ਇੱਕ ਵਾਰੀ, ਜਿਹੜਾ ਕੋਈ ਨਹੀਂ ਵੀ ਆਇਆ ਉਹ ਵੀ ਇੱਕ ਵਾਰੀ ਆਏ, ਵੀਡੀਓ ਦੇਖ ਕੇ ਆਓ, ਪਕੌੜੇ ਵੀ ਖਾਓ, ਕੋਈ ਗੱਲ ਨਹੀਂ, ਮੈਜਿਕ ਵੀ ਦਿਖਾਵਾਂਗੇ, ਕੋਈ ਟੈਨਸ਼ਨ ਨਹੀਂ।
ਫਿਰ ਉਹਨਾਂ ਨੂੰ ਹੁੰਦਾ।
ਬਾਕੀ ਆਉਣ ਦਾ ਜਿਹੜਾ ਸਾਡਾ ਇੱਥੇ ਲੋਕੇਸ਼ਨ ਹੈ, ਬਟਾਲਾ ਸਿਟੀ ਹੈ, ਜ਼ਿਲ੍ਹਾ ਗੁਰਦਾਸਪੁਰ ਹੈ ਔਰ ਅਚਲੀ ਗੇਟ ਦੇ ਅੰਦਰ ਹੈ। ਗੁਰਦੁਆਰਾ ਮੇਨ ਕੰਧ ਸਾਹਿਬ ਰਸਤਾ ਜਾਂਦਾ ਅਤੇ ਅਚਲੀ ਗੇਟ ਦੇ ਅੰਦਰ ਆਉਂਦੇ ਦੁਕਾਨ ਪਕੌੜਿਆਂ ਦੇ ਆਉਂਦੀ, ਬਿਸ਼ੰਬਰ ਦਾਸ ਜੀ ਪਕੌੜਿਆਂ ਵਾਲੇ। ਅਤੇ ਇੱਕ ਵਾਰੀ ਜ਼ਰੂਰ ਆਓ, ਆ ਕੇ ਆਪਣੇ ਪਕੌੜੇ ਵੀ ਖਾਓ, ਟੇਸਟ ਦੱਸੋ ਕਿਸ ਤਰ੍ਹਾਂ ਦਾ, ਆਪਣਾ ਆਸ਼ੀਰਵਾਦ ਦਿਓ ਜੀ।
ਇਹ ਸੁਣਿਆ ਤੁਸੀਂ ਉਹਨਾਂ ਨੂੰ, ਉਹਨਾਂ ਨੇ ਕਿਹਾ ਵੀ ਜਿਹੜੇ ਜਿਹੜੇ ਜਿਹਨੇ ਪਕੌੜੇ ਖਾਣੇ, ਪਕੌੜੇ ਖਾ ਕੇ ਨਾਲ ਮੇਰਾ ਮੈਜਿਕ ਵੀ ਦੇਖ ਸਕਦਾ ਹੈ। ਮੈਂ ਬਟਾਲਾ ਤੋਂ ਵਿੱਕੀ ਮਲਿਕ।